ਆਸਾ ਮਹਲਾ ਪਹਿਲਾ। ਇਕ ਆਵੇ ਇਕ ਜਾਵੇ ਆਈ, ਇਕ ਹਰਿ ਰਾਤੇ ਰਹੇ ਸਮਾਈ। ਇਕ ਧਰਨ ਗਗਨ ਮੈਂ ਠੌਰ ਨ ਪਾਵੇ, ਸੇ ਕਰਮਹੀਨ ਹਰਿ ਨਾਮ ਨ ਧਿਆਵੇ। ਗੁਰ ਪੂਰੇ ਤੇ ਗਤ ਮਿਤ ਪਾਈ। ਇਹ ਸੰਸਾਰ ਬਿਖਵਤ ਅਤਿ ਭਉਜਲ, ਗੁਰ ਸ਼ਬਦੀ ਹਰਿ ਪਾਰ ਲੰਘਾਈ। ਰਹਾਉ। ਜਿਨ ਕੋ ਆਪ ਲਏ ਪ੍ਰਭ ਮੇਲ, ਤਿਨ ਕੋ ਕਾਲ ਨ ਸਾਕੈ ਪੇਲ। ਗੁਰਮੁਖ ਨਿਰਮਲ ਰਹੇ ਪਿਆਰੇ, ਜਿਉ ਜਲ ਅੰਬ ਉਪਰ ਕਮਲ ਨਿਰਾਰੇ। ਬੁਰਾ ਭਲਾ ਕੋ ਕਿਸਨੂੰ ਕਹੀਐ, ਦੀਸੈ ਬ੍ਰਹਮ ਗੁਰਮੁਖ ਸਚ ਲਹੀਐ। ਅਕਥ ਕਥੁ ਗੁਰਮਤਿ ਵਿਚਾਰ, ਮਿਲ ਗੁਰ ਸੰਗਤ ਪਾਵਹੁ ਪਾਰ। ਸ਼ਾਸਤ ਵੇਦ ਸਿਮਰਤ ਬਹੁ ਭੇਦ, 68 ਮਜਨ ਹਰਿ ਰਸ ਰੇਦ। ਗੁਰਮੁਖ ਨਿਰਮਲ ਮੈਲ ਨ ਲਾਗੈ, ਨਾਨਕ ਹਿਰਦੈ ਨਾਮ ਵੱਡੇ ਧੁਰ ਭਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਸਾ ਰਾਗ ਅੰਦਰ ਦਰਜ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ 15ਵਾਂ ਸ਼ਬਦ ਹੈ। ਰਹਾਉ ਦੀ ਪੰਕਤੀ ਹੈ, ਗੁਰ ਪੂਰੇ ਤੇ ਗਤ ਮਿਤ ਪਾਈ। ਪੂਰੇ ਗੁਰੂ ਦਾ ਸੰਜੋਗ ਬਣਾ ਕੇ ਗਤ, ਉੱਚੀ ਆਤਮਿਕ ਅਵਸਥਾ ਅਤੇ ਮਿਤ ਪਾਈ। ਗੁਰ ਪੂਰੇ ਤੇ ਗਤ ਮਿਤ ਪਾਈ। ਉਸ ਪਰਮਾਤਮਾ ਦੇ ਬਾਰੇ ਗੁਰੂ ਨਾਲ ਮਿਲ ਕੇ ਉਸ ਪਰਮਾਤਮਾ ਦੇ ਮਿਲਾਪ ਦੀ ਮਰਿਆਦਾ ਦੀ ਪ੍ਰਾਪਤੀ ਕੀਤੀ ਹੈ ਤੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋਈ ਹੈ। ਪ੍ਰਭੂ ਮਿਲਾਪ ਕਿਵੇਂ ਹੁੰਦਾ ਹੈ, ਆਤਮਿਕ ਜੀਵਨ ਦੀ ਕਮਾਈ ਕਿਵੇਂ ਹੁੰਦੀ ਹੈ, ਇਹ ਮਰਿਆਦਾ ਗੁਰੂ ਪੂਰੇ ਤੋਂ ਪ੍ਰਾਪਤ ਕੀਤੀ ਹੈ ਤੇ ਇਸ ਦੇ ਨਾਲ ਉੱਚੀ ਆਤਮਿਕ ਅਵਸਥਾ ਬਣੀ ਹੈ। ਇਹ ਸੰਸਾਰ ਬਿਖਵਤ ਅਤਿ ਭਉਜਲ। ਇਹ ਸੰਸਾਰ ਜਿਹੜਾ ਹੈ, ਸਾਨੂੰ ਤੇ ਲੱਗਦਾ ਵੀ ਬੜੀਆਂ ਮੌਜਾਂ ਕਰਨ ਵਾਸਤੇ ਸੰਸਾਰ ਤੇ ਆਏ ਹਾਂ। ਇੱਕ ਜਗ੍ਹਾ ਬੜਾ ਸੋਹਣਾ ਕਿਹਾ, ਮਹਾ ਭਿਆਨ, ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਕਿ ਬੜਾ ਭਿਆਨਕ ਉਦਿਆਨ ਮੈਨੇ ਜੰਗਲ ਵਰਗਾ ਸੀ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਿਗਰੀ ਪੇਖ ਸੱਚ ਕਰ ਜਾਣਿਆ। ਇਹ ਝੂਠੀ ਸੰਸਾਰ ਦੀ ਸਮਿਗਰੀ ਨੂੰ ਸੱਚ ਕਰਕੇ ਬੰਦਾ ਜਾਣਦਾ ਹੈ। ਤੇ ਕੂੜ ਕੁਸੱਤ ਵਿੱਚ ਬੰਦਾ ਗਲਤਾਨ ਹੋ ਕੇ ਫਿਰੈ ਦੀਵਾਨਿਆ। ਦੀਵਾਨਾ ਹੋ ਕੇ, ਕਮਲਾ ਹੋ ਕੇ ਬੰਦਾ ਫਿਰਦਾ ਇਸ ਦੁਨੀਆਦਾਰੀ ਦੇ ਵਿੱਚ ਆ ਕੇ, ਦੁਨੀਆ ਦੀ ਮੌਜਾਂ ਮਾਣਨ ਵਾਸਤੇ। ਜਿਸ ਨੂੰ ਇਹ ਮਹਾਨਗਰ ਸਮਝਦਾ ਹੈ, ਬੜਾ ਸ਼ਹਿਰ ਸਮਝਦਾ ਹੈ ਮੌਜਾਂ ਕਰਨ ਵਾਲਾ, ਅਸਲ ਵਿੱਚ ਇਹ ਇਹਦੇ ਲਈ ਇੱਕ ਭਿਆਨਕ ਜੰਗਲ ਹੋ ਨਿਬੜਦਾ ਹੈ। ਅਸੀਂ ਇਹ ਵੀ ਸ਼ਾਮ ਨੂੰ ਪੜ੍ਹਦੇ ਹਾਂ ਨਿਤਨੇਮ ਵਿੱਚ ਕਿ ਤਿਤ ਸਰਵਰੜੈ ਭੇਲੇ ਨਿਵਾਸਾ। ਇਹ ਸੰਸਾਰ ਇੱਕ ਸਾਡੇ ਲਈ ਇੱਕ ਐਸਾ ਭਿਆਨਕ ਸਰੋਵਰ ਹੈ ਜਿੱਥੇ ਸਾਡਾ ਨਿਵਾਸ ਹੈ। ਪਾਣੀ ਪਾਵਕ ਤਿਨੇ ਕੀਆ, ਪੰਕਜ ਮੋਹ ਪਗ ਨਹੀਂ ਚਾਲੈ। ਇੱਥੇ ਤ੍ਰਿਸ਼ਨਾ ਰੂਪੀ ਅੱਗ ਦਾ ਪਾਣੀ ਹੈ ਅਤੇ ਮੋਹ ਰੂਪੀ ਚਿੱਕੜ ਹੈ, ਜਿਹਦੇ ਵਿੱਚ ਹਮ ਦੇਖਾ ਤਹਾਂ ਡੂਬੀਅਲੇ। ਮੇਰੇ ਦੇਖਦਿਆਂ ਦੁਨੀਆ ਡੁੱਬਦੀ ਜਾ ਰਹੀ ਹੈ, ਮੋਹ ਦੇ ਚਿੱਕੜ ਵਿੱਚ ਤੇ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਹੀ ਹੈ ਦੁਨੀਆ। ਤੋ ਇਹ ਸੰਸਾਰ ਜਿਹੜਾ ਇੱਥੇ ਗੁਰੂ ਪਾਤਸ਼ਾਹ ਕਹਿੰਦੇ, ਇਹ ਸੰਸਾਰ ਬਿਖਵਤ, ਜ਼ਹਿਰ ਸਮਾਨ, ਜਿੱਥੇ ਹਰ ਪਾਸੇ ਵਿਕਾਰਾਂ ਦਾ ਜ਼ਹਿਰ ਹੈ, ਹਉਮੈ ਵਾਲੀ ਮਨੋਵਿਰਤੀ, ਵੈਰ ਵਿਰੋਧ ਵਾਲੀ ਮਨੋਵਿਰਤੀ, ਕਈ ਕਿਸਮ ਦੀ ਦੁਸ਼ਮਣੀਆਂ, ਈਰਖਾ ਬੰਦਾ ਪਾਲ ਕੇ ਜ਼ਹਿਰ ਇਕੱਠੇ ਕਰਦਾ ਰਹਿੰਦਾ ਹੈ। ਇਹ ਸੰਸਾਰ ਬਿਖ ਵਤ, ਬਿਖ ਸਮਾਨ ਹੈ। ਅਤਿ ਭਵਜਲ, ਉਹ ਭਵਜਲ ਸਾਗਰ ਜਿਸ ਵਿੱਚ ਬੰਦਾ ਗੋਤੇ ਖਾਂਦਾ ਡੁੱਬ ਜਾਂਦਾ ਹੈ। ਜਿਸ ਤਰ੍ਹਾਂ ਪਾਣੀ ਕਿਤੇ ਭੌਂਟੀਆਂ ਖਾ ਕੇ ਘੁੰਮ ਘੁੰਮ ਕੇ ਪਾਣੀ ਵਿੱਚ ਜਾਂਦਾ ਕਿਸੇ ਸੁਰਾਗ ਵਿੱਚ, ਬੰਦਾ ਉਸ ਵਿੱਚ ਫਸ ਜਾਏ ਤੇ ਮੁੜ ਕੇ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ। ਇਹ ਸੰਸਾਰ ਵੀ ਇਸੇ ਕਿਸਮ ਦਾ, ਇੱਥੇ ਦਾ ਜਿਹੜਾ ਮੋਹ ਮਾਇਆ ਐਸਾ ਭਵਜਲ ਹੈ, ਇਹ ਤਰਨਾ ਬੜਾ ਮੁਸ਼ਕਿਲ ਹੈ। ਬੰਦਾ ਇਹਦੇ ਡੁਬਕੇ ਖਾਂਦਾ ਹੈ। ਬਹੁਤੇ ਪਏ ਅਸਗਾਹ ਗੋਤੇ ਖਾਏ ਨਾ ਨਿਕਲੇ। ਇਹ ਗੋਤੇ ਦੁਨੀਆ ਨੂੰ ਲੱਗਦੇ ਨੇ, ਲੋਕ ਨਿਕਲ ਨਹੀਂ ਸਕਦੇ। ਗੁਰ ਸ਼ਬਦੀ ਹਰ ਪਾਰ ਲੰਘਾਈ, ਪਰ ਜੇ ਗੁਰੂ ਦੇ ਸ਼ਬਦ ਦੇ ਲੜ ਲੱਗ ਜਾਈਏ, ਗੁਰੂ ਸ਼ਬਦ ਦੇ ਰਾਹੀਂ ਸ਼ਬਦ ਨਾਲ ਜੋੜਦਾ ਹੈ, ਹਰ ਪਾਰ ਲੰਘਾਈ, ਉਹ ਫਿਰ ਇਸ ਸੰਸਾਰ ਸਾਗਰ ਤੋਂ ਪਾਰ ਲੰਘਾ ਦਿੰਦਾ ਹੈ, ਭਾਵ ਇਹਨਾਂ ਵਿਕਾਰਾਂ ਤੋਂ ਬਚਾ ਲੈਂਦਾ ਹੈ। ਇਹ ਵਿਉਲੀ ਜ਼ਹਿਰ ਬੰਦਾ ਇਹਦੀ ਕਮਾਈ ਨਹੀਂ ਕਰਦਾ, ਆਤਮ ਜੀਵਨ ਆਪਣਾ ਜ਼ਹਿਰੀਲਾ ਨਹੀਂ ਬਣਾਉਂਦਾ, ਨਿਰਮਲ ਭਉ ਵਾਲਾ, ਪ੍ਰੀਤ ਪ੍ਰੇਮ ਵਾਲਾ ਹਿਰਦਾ ਕੋਮਲ ਫੁੱਲ ਵਰਗਾ ਨਾਮ ਦੇ ਰਸ ਨਾਲ, ਆਤਮ ਗੁਣਾਂ ਨਾਲ ਖਿੜ ਜਾਂਦਾ ਹੈ। ਨਹੀਂ ਤਾਂ ਇੱਕ ਆਵੇਂ ਇੱਕ ਜਾਵੇਂ ਆਈ, ਇੱਕ ਆ ਰਹੇ ਨੇ, ਕਈ ਆ ਕੇ ਫਿਰ ਦੁਨੀਆ ਤੇ ਤੁਰ ਜਾਂਦੇ ਨੇ, ਪਰ ਉਹ ਕੋਈ ਜੀਵਨ ਦੀ ਕਮਾਈ ਨਹੀਂ ਕਰਦੇ। ਉਹ ਇਸ ਸੰਸਾਰ ਸਾਗਰ ਵਿੱਚ ਆ ਕੇ ਇੱਥੇ ਹੀ ਗੋਤੇ ਗਾਤੇ ਖਾ ਕੇ ਜ਼ਿੰਦਗੀ ਗੁਜ਼ਾਰ ਕੇ ਚਲੇ ਜਾਂਦੇ। ਹੈ ਮਾਨੁ ਘੱਲੈ ਉਠੀ ਚੱਲੈ, ਸਾਦ ਨਹੀਂ ਐਵੇਂ ਹੀ ਗੱਲੈ। ਇਨਸਾਨ ਮਾਨੁ ਨੂੰ, ਭਾਵ ਮਨੁੱਖ ਨੂੰ ਦੁਨੀਆ ਤੇ ਭੇਜਦਾ ਹੈ, ਘੱਲਦਾ ਹੈ, ਤੇ ਇੱਥੇ ਆ ਕੇ ਉਲਟੇ ਸੁਲਟੇ ਕੰਮ ਕਰਕੇ ਜੀਵਨ ਅਜਾਈਂ ਗਵਾ ਕੇ ਉਠੀ ਚੱਲੈ, ਚਲਾ ਗਿਆ। ਤੇ ਪਿੱਛੇ ਸੰਸਾਰ ਨਿੰਦਿਆ ਕਰਦਾ ਰਿਹਾ, ਜਾਂ ਕਿਸੇ ਨੂੰ ਕੋਈ ਇਹ ਮਾਣ ਨਹੀਂ ਹੋਇਆ ਵੀ ਇਹ ਬੰਦਾ ਬੜਾ ਅੱਛਾ ਜੀਵਨ ਜੀ ਕੇ ਗਿਆ। ਤੇ ਸਾਦ ਨਹੀਂ ਐਵੇਂ ਹੀ ਗੱਲੈ। ਇਸ ਗੱਲ ਦਾ ਕੀ ਸਵਾਦ ਹੈ ਕਿ ਬੰਦਾ ਆਵੇ ਤੇ ਨਿਕੰਮੇ ਕੰਮ ਦੁਨੀਆ ਦੇ ਵੱਟੇ ਢੋ ਢੋ ਕੇ ਦੁਨੀਆ ਤੋਂ ਚਲਾ ਜਾਏ, ਉਹ ਕੋਈ ਆਤਮਿਕ ਜੀਵਨ ਦੀ ਉੱਚੀ ਕਮਾਈ ਨਾ ਕਰੇ। ਤੇ ਉਹ ਕਹਿੰਦੇ ਨੇ, ਇੱਕ ਆਵੇਂ ਇੱਕ ਜਾਵੇਂ ਆਈ, ਇੱਕ ਆ ਕੇ ਚਲੇ ਜਾਂਦੇ ਨੇ, ਆਉਂਦੇ ਜਾਂਦੇ ਨੇ, ਪਰ ਕੋਈ ਜੀਵਨ ਦੀ ਕਮਾਈ ਨਹੀਂ ਕਰਦੇ। ਇੱਕ ਹਰ ਰਾਤੇ ਰਹੇ ਸਮਾਈ, ਪਰ ਉਹ ਵੀ ਭਾਗਾਂ ਵਾਲੇ ਨੇ ਜਿਹੜੇ ਹਰੀ ਦੇ ਨਾਮ ਰੰਗ ਵਿੱਚ ਰਾਤੇ ਰੰਗੇ ਜਾਂਦੇ ਨੇ, ਰਹੇ ਸਮਾਈ, ਉਹਦੇ ਵਿੱਚ ਸਮਾਈ ਰਹਿੰਦੀ ਉਹਨਾਂ ਦੀ ਸੁਰਤੀ। ਇੱਕ ਧਰਨ ਗਗਨ ਮੈਂ ਠੌਰ ਨਾ ਪਾਵੇਂ, ਤੇ ਉਹ ਜਿਹੜੇ ਆਂਦੇ ਜਾਂਦੇ ਨੇ ਪਰ ਕੋਈ ਕਮਾਈ ਨਹੀਂ ਕਰਦੇ, ਉਹ ਧਰਨ ਗਗਨ, ਨਾ ਧਰਤੀ ਤੇ ਨਾ ਆਕਾਸ਼ ਤੇ ਉਹਨਾਂ ਨੂੰ ਕੋਈ ਢੋਈ ਨਹੀਂ ਮਿਲਦੀ, ਠੌਰ ਨਾ ਪਾਵੇਂ, ਕੋਈ ਥੋਰ ਟਿਕਾਣਾ ਨਹੀਂ ਮਿਲਦਾ ਜਿੱਥੇ ਮਨ ਦਾ ਟਿਕਾਉ ਮਿਲ ਜਾਏ, ਆਤਮਿਕ ਸਹਿਜ ਮਿਲ ਜਾਏ, ਇਹ ਪ੍ਰਾਪਤੀ ਨਹੀਂ ਹੁੰਦੀ। ਸੇ ਕਰਮਹੀਨ ਹਰ ਨਾਮ ਨਾ ਧਿਆਵੇਂ, ਉਹ ਫਿਰ ਕਰਮਾਂ ਦੇ ਮਾੜੇ ਨੇ, ਭਾਗਹੀਨ ਨੇ, ਹਰ ਨਾਮ ਨਾ ਧਿਆਵੇਂ, ਜਿਹੜੇ ਪਰਮਾਤਮਾ ਨਾਮ ਵੱਲ ਧਿਆਨ ਨਹੀਂ ਕਰਦੇ, ਇਸ ਪਾਸੇ ਆ ਕੇ ਪ੍ਰਭੂ ਪ੍ਰਾਪਤੀ ਦੇ ਯਤਨ ਨਹੀਂ ਕਰਦੇ, ਅਨੁਭਵਤਾ ਦਾ ਯਤਨ ਨਹੀਂ ਕਰਦੇ, ਐਸੇ ਬੰਦੇ ਦਾ ਉਹਨਾਂ ਦਾ ਆਣ ਜਾਣਾ ਐਵੇਂ ਬੇਕਾਰ ਹੀ ਰਹਿ ਜਾਂਦਾ ਹੈ। ਜਿਨ ਕੋ ਆਪ ਲੇ ਪ੍ਰਭ ਮੇਲ, ਦੂਜੀ ਪੰਕਤੀ ਵਿੱਚ ਜਿਨ੍ਹਾਂ ਨੂੰ ਪਰਮਾਤਮਾ ਆਪ ਆਪਣੇ ਨਾਲ ਮੇਲ ਲੈਂਦਾ ਹੈ।
ਤਿਨ ਕੋ ਕਾਲ ਨ ਸਕੈ ਭੇਲ, ਉਹਨਾਂ ਨੂੰ ਮੌਤ ਦਾ ਡਰ ਨਹੀਂ ਢਾਹ ਸਕਦਾ। ਨਾ ਤੇ ਸਰੀਰਕ ਮੌਤ ਦਾ ਡਰ ਉਹਨਾਂ ਦੇ ਦਿਲ 'ਚ ਰਹਿੰਦਾ ਹੈ, ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੈ ਵਾਲੀ ਅਵਸਥਾ ਜਾ ਪਹੁੰਚਦੇ ਨੇ। ਨਾ ਹੀ ਆਤਮਿਕ ਮੌਤ ਦਾ ਉਹਨਾਂ ਨੂੰ ਕੋਈ ਡਰ, ਕਿ ਆਤਮਿਕ ਮੌਤ ਵਾਲੇ ਕਰਮ ਉਹ ਕਰਦੇ ਨਹੀਂ। ਆਤਮਿਕ ਜੀਵਤ ਰੱਖਣ ਵਾਸਤੇ ਕਹਿੰਦੇ ਨੇ, ਇਸ ਬੰਦੇ ਦਾ ਜ਼ਮੀਰ ਮਰ ਗਿਆ, ਇਹ ਅੰਦਰੋਂ ਮਰ ਗਿਆ, ਇਸ ਤਰ੍ਹਾਂ ਕਹਿੰਦੇ ਕਈ ਦਫਾ, ਜਿਹੜਾ ਬਹੁਤ ਇਨਸਾਨੀਅਤ ਤੋਂ ਗਿਰੀਆਂ ਗੱਲਾਂ ਕਰੇ। ਤੋ ਇਸ ਕਿਸਮ ਦੀ ਮੌਤ ਉਹਨਾਂ ਨੂੰ ਨਹੀਂ ਆਉਂਦੀ, ਇਸ ਕਿਸਮ ਦੀ ਮੌਤ ਤੋਂ ਅੱਗੇ ਢੇਰੀ ਢਾਹ ਕੇ ਡਿੱਗ ਨਹੀਂ ਪੈਂਦੇ, ਉਹ ਆਪਣਾ ਆਤਮਿਕ ਜੀਵਨ ਬਚਾ ਲੈਂਦੇ ਨੇ। ਤਿਨ ਕੋ ਕਾਲ ਨ ਸਕੈ ਭੇਲ। ਗੁਰਮੁਖ ਨਿਰਮਲ ਰਹੇ ਪਿਆਰੇ, ਐਸੇ ਗੁਰਮੁਖ ਆਤਮਿਕ ਜੀਵਨ ਵੱਲੋਂ ਪਵਿੱਤਰ ਜੀਵਨ ਵਾਲੇ, ਪਾਕ ਜੀਵਨ, ਨਿਰਮਲ ਰਹੇ ਪਿਆਰੇ। ਉਹ ਬੜੇ ਪਿਆਰੇ ਜੀਵਨ ਵਾਲੇ, ਉਹਨਾਂ ਦਾ ਜੀਵਨ ਬੜਾ ਨਿਰਮਲ ਹੁੰਦਾ, ਪਾਕ ਦਾਮਨ ਹੁੰਦੇ ਨੇ, ਉਹਨਾਂ 'ਚ ਕੋਈ ਬੁਰਾਈਆਂ ਨਹੀਂ ਹੁੰਦੀਆਂ। ਜਿਉ ਜਲ ਅੰਬ ਉੱਪਰ ਕਮਲ ਨਿਰਾਰੇ, ਉਹ ਵੀ ਇਸ ਦੁਨੀਆ 'ਚ ਰਹਿੰਦੇ ਨੇ, ਪਰ ਨਿਰਲੇਪ ਹੋ ਕੇ ਰਹਿੰਦੇ ਨੇ, ਦੁਨੀਆ ਦੀ ਬੁਰਾਈਆਂ ਤੋਂ ਬਚ ਕੇ ਰਹਿੰਦੇ ਨੇ, ਔਗਣਾਂ ਵਿਕਾਰਾਂ ਤੋਂ ਬਚ ਕੇ ਰਹਿੰਦੇ ਨੇ, ਨਫ਼ਰਤਾਂ ਵੈਰ ਵਿਰੋਧ ਤੋਂ ਬਚ ਕੇ ਰਹਿੰਦੇ ਨੇ। ਤੇ ਇਸ ਗੱਲੋਂ ਉਹ ਨਿਆਰੇ ਨਿਆਰੇ ਤੇ ਇਸ ਤਰ੍ਹਾਂ ਹੁਣ ਡਾਕੂ ਲੋਕ ਵੀ ਨਿਆਰੇ ਹੀ ਹੁੰਦੇ ਨੇ, ਸਗਲ ਚੋਰ ਠੱਗ ਵੀ ਵਿਰਲੇ ਹੁੰਦੇ ਨੇ, ਉਹ ਵੀ ਨਿਆਰੇ ਹੀ ਹੁੰਦੇ ਨੇ ਬਾਕੀ ਦੁਨੀਆ ਨਾਲੋਂ। ਲੇਕਿਨ ਮਾੜੇ ਕੰਮਾਂ ਦੇ ਨਿਆਰੇ ਨਹੀਂ, ਚੰਗੇ ਕੰਮਾਂ ਵੱਲੋਂ ਨਿਆਰੇ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰੈ। ਜਬ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਉਹ ਬੇਮਤਲਬ ਦੀਆਂ ਕਰਮਕਾਂਡੀ ਰੀਤਾਂ ਵਿੱਚ ਨਹੀਂ ਉਲਝਦੇ, ਬਲਕਿ ਸੱਚਾ ਨਾਮ ਪ੍ਰਭੂ ਦਾ ਜਿਹੜਾ ਹੈ, ਉਸ ਨੂੰ ਅਨੁਭਵ ਕਰਕੇ, ਪ੍ਰਭੂ ਵਿੱਚ ਸੁਰਤੀ ਜੋੜ ਕੇ ਆਪਣਾ ਜੀਵਨ ਨਿਰਮਲ ਕਰ ਲੈਂਦੇ ਨੇ। ਗੁਰਮੁਖ ਨਿਰਮਲ ਰਹੇ ਪਿਆਰੇ, ਜਿਉ ਜਲ ਅੰਬ ਉੱਪਰ ਕਮਲ ਨਿਰਾਰੇ। ਜਿਉਂ ਕੌਲ ਦਾ ਫੁੱਲ, ਉਹ ਆਪਣੀ ਖੁਰਾਕ ਤੇ ਚਿੱਕੜ ਚੋਂ, ਜਲ ਚੋਂ ਹੀ ਲੈਂਦਾ ਹੈ, ਲੇਕਿਨ ਆਪਣਾ ਜਿਹੜਾ ਸਰੂਪ ਹੈ ਆਪਣੇ ਫੁੱਲ ਦਾ, ਉਹ ਕਿਵੇਂ ਚਾਂਦੀ ਵਰਗਾ ਚਮਕਦਾ, ਉਹ ਸਾਫ਼ ਸੁਥਰਾ ਹੀ ਰਹਿੰਦਾ ਹੈ। ਉਹ ਆਪਣੇ ਉਸ ਜੁੱਸੇ ਨੂੰ ਚਿੱਕੜ ਨਹੀਂ ਲੱਗਣ ਦਿੰਦਾ, ਉਹਦਾ ਕੋਈ ਬੁਰਾ ਅਸਰ ਨਹੀਂ ਉਹਦੇ ਤੇ ਪੈਂਦਾ। ਖੁਰਾਕ ਇਸੇ ਸੰਸਾਰ ਚੋਂ, ਉਸ ਚਿੱਕੜ ਪਾਣੀ ਚੋਂ ਲੈਂਦਾ ਹੈ। ਇਸ ਤਰ੍ਹਾਂ ਜਿਹੜਾ ਗੁਰਮੁਖ ਹੈ, ਉਸ ਸੰਸਾਰ 'ਚ ਰਹਿੰਦਾ ਹੈ, ਇਸੇ ਸੰਸਾਰ ਵਿੱਚ ਰੋਜ਼ੀ ਰੋਟੀ ਕਮਾਉਂਦਾ, ਖਾਂਦਾ, ਪਰਿਵਾਰ ਦੀ ਪਾਲਣਾ ਕਰਦਾ ਹੈ, ਲੇਕਿਨ ਮਾੜੇ ਕੰਮਾਂ ਵਰਗੋਂ ਇਹ ਦੁਨੀਆਦਾਰੀ ਦੀ ਬੁਰਾਈਆਂ ਦਾ ਜਿਹੜਾ ਚਿੱਕੜ ਹੈ, ਇਹਦੇ ਤੋਂ ਮੁਕਤ ਰਹਿੰਦਾ ਹੈ, ਕੰਵਲ ਫੁੱਲ ਦੀ ਤਰ੍ਹਾਂ ਨਿਰਲੇਪ ਰਹਿੰਦਾ ਹੈ, ਇੱਕ ਸੁਥਰਾ, ਸਾਫ਼ ਸੁਥਰਾ ਜੀਵਨ ਜਿਉਂਦਾ ਹੈ। ਬੁਰਾ ਭਲਾ ਕੋ ਕਿਸ ਨੂੰ ਕਹੀਐ, ਦੀਸੈ ਬ੍ਰਹਮ ਗੁਰਮੁਖ ਸੱਚ ਲਈਐ। ਹੁਣ ਇਹ ਵੀ ਸੱਚ ਹੈ ਕਿ ਜੇ ਹਰ ਪਾਸੇ ਬ੍ਰਹਮ ਦਿਸਦਾ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਤਾਂ ਫਿਰ ਬੁਰਾ ਭਲਾ ਕਿਸ ਨੂੰ ਕਹੀਏ ਭਾਈ? ਅਗਰ ਕਿਸੇ ਦਾ ਜੀਵਨ ਕਰਮਾਂ ਕਰਕੇ, ਸਰੀਰ ਕਰਕੇ ਸਾਰੇ ਇੱਕੋ ਜਿਹੇ ਆ ਪੰਜਾਂ ਤੱਤਵਾਂ ਦੇ, ਤੇ ਵਿੱਚ ਆਤਮਿਕ ਰੂਹ ਜਿਹੜੀ ਹੈ, ਉਹ ਵੀ ਉਸ ਪਰਮਾਤਮਾ ਦੇ ਅੰਸ਼ ਹੈ ਸਾਰੇ ਵਿੱਚ। ਹਾਂ, ਕਰਮ ਕਰਕੇ ਮਨ ਵਸ ਨਹੀਂ ਆਇਆ, ਮਨ ਜੀਤੈ ਜਗ ਜੀਤ ਵਾਲੀ ਅਵਸਥਾ ਨਹੀਂ ਬਣੀ, ਮਨ ਸਮਝਾਉਣ ਕਾਰਨੇ ਕਛੁਕ ਪੜੀਐ, ਗਿਆਨ ਵਾਲੇ ਮਾਰਗ ਤੇ ਨਹੀਂ ਤੁਰੇ। ਇਸ ਕਾਰਨ ਜਿਨ੍ਹਾਂ ਦੇ ਕਰਮ ਕੁਝ ਬੁਰੇ ਭਲੇ ਹੋ ਗਏ, ਉਹਨਾਂ ਨਾਲ ਅਸੀਂ ਨਫ਼ਰਤ ਨਹੀਂ ਕਰ ਸਕਦੇ।
ਉਹਨਾਂ ਤੇ ਕਿਆਸ ਕਰ ਸਕਦੇ ਹਾਂ, ਤਰਸ ਕਰਕੇ ਉਹਨਾਂ ਨੂੰ ਵੀ ਸੁੱਚਾ ਜੀਵਨ ਬਖਸ਼ਣ ਵਾਸਤੇ ਅਸੀਂ ਸਮਝਾ ਸਕਦੇ ਹਾਂ। ਅਗਰ ਸਾਡਾ ਜੀਵਨ ਬਦਲਿਆ ਹੈ, ਗੁਰੂ ਦਰ ਤੇ ਆ ਕੇ ਕਿਰਪਾ ਹੋਈ, ਅਸੀਂ ਬੁਰੇ ਤੋਂ ਬਚ ਗਏ ਹਾਂ, ਤੇ ਬੁਰਾ ਭਲਾ ਕੋ ਕਿਸ ਨੂੰ ਕਹੀਏ, ਫਿਰ ਕਿਸੇ ਨੂੰ ਬੁਰਾ ਭਲਾ ਨਹੀਂ ਕਹਿਣਾ, ਸਗੋਂ ਉਹਦੇ ਅੰਦਰੋਂ ਪਿਆਰ ਦੇ ਨਾਲ ਬੁਰਾਈ ਕੱਢਣ ਦਾ ਯਤਨ ਕਰਨਾ, ਉਹਨੂੰ ਚੰਗੇ ਪਾਸੇ ਲਾਉਣਾ ਤਾਂ ਕਿ ਉਹ ਵੀ ਇਸ ਆਤਮ ਆਨੰਦ ਦਾ ਆਨੰਦ ਮਾਣੇ। ਦੀਸੈ ਬ੍ਰਹਮ ਗੁਰਮੁਖ ਸੱਚ ਲਈਐ। ਜਦੋਂ ਗੁਰਮੁਖ ਬਣ ਜਾਂਦਾ ਬੰਦਾ, ਫਿਰ ਤਾਂ ਬ੍ਰਹਮ ਹੀ ਦਿਸਦਾ ਸਾਰੇ ਪਾਸੇ। ਸਭ ਮਹਿ ਜੋਤ ਜੋਤ ਹੈ ਸੋ ਤਿਸ ਦਾ ਚਾਨਣ, ਸਭ ਮਹਿ ਚਾਨਣ ਉਹ ਦਿਸਣ ਵਾਲੇ ਨੂੰ। ਫਿਰ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਅਕਥ ਕਥੂੰ ਗੁਰਮਤਿ ਵਿਚਾਰ। ਗੁਰਮਤਿ ਦੀ ਵਿਚਾਰ ਅਨੁਸਾਰ, ਗੁਰੂ ਦੀ ਬਾਣੀ ਨਾਲ ਜੁੜ ਕੇ ਗੁਰੂ ਜੋ ਮਤ ਬਖਸ਼ਦੇ ਨੇ, ਉਸ ਮਤ ਅਨੁਸਾਰ ਉਸ ਅਕਥ ਪਥੂ ਦੀ, ਪ੍ਰਭੂ ਦੀ ਕਥਾ ਵਾਰਤਾ ਬੰਦਾ ਕਰਦਾ। ਉਹ ਪਰਮਾਤਮਾ ਜਿਹੜਾ ਬਹੁਤ ਅਗਾਧ ਬੋਧ ਹੈ, ਉਹਦੀ ਵਿਚਾਰ ਵਟਾਂਦਰਾ ਵੀ ਉਹ ਐਸੇ ਲੋਕਾਂ ਨਾਲ ਸਾਂਝਾ ਕਰਦਾ ਹੈ, ਭਾਵ ਉਹ ਬੁਰੇ ਵੀ ਭਲੇ ਹੋ ਜਾਣ। ਉਹ ਇਹ ਧਰਮ ਦਾ ਮਾਰਗ ਕਰਦਾ, ਪ੍ਰਭੂ ਦੇ ਬਾਰੇ ਕਥਾ ਵਾਰਤਾ ਕਰਦਾ। ਦੀ ਮਿਲ ਗੁਰ ਸੰਗਤ ਪਾਵੂੰ ਪਾਰ। ਫਿਰ ਐਸਾ ਬੰਦਾ ਗੁਰੂ ਦੀ ਸੰਗਤ ਵਿੱਚ ਮਿਲ ਕੇ, ਗੁਰੂ ਦੀ ਸੰਗਤ ਕਿਹੜੀ ਹੈ? ਬਾਣੀ ਦੀ ਸੰਗਤ, ਸੁਰਤ ਸ਼ਬਦ ਦਾ ਮੇਲ ਕਰਨਾ, ਸੁਰਤ ਨੂੰ ਸ਼ਬਦ ਨਾਲ ਜੋੜਨਾ, ਪਾਵੂੰ ਪਾਰ। ਇਸ ਤਰ੍ਹਾਂ ਫਿਰ ਉਹ ਇਸ ਭਵ ਸਾਗਰ ਤੋਂ ਪਾਰ ਜਾਂਦਾ। ਕਿਹੜਾ ਸਾਗਰ? ਜਿਹਦੇ ਜ਼ਿਕਰ ਰਹਾਉ ਦੀ ਪੰਕਤੀ ਐ ਸੀ, ਇਹ ਸੰਸਾਰ ਬਿਖਵਤ ਅਧ ਭਵਜਲ ਗੁਰ ਸ਼ਬਦੀ ਹਰ ਪਾਰ ਲੰਘਾਈ। ਉਹ ਸ਼ਬਦ ਫਿਰ ਇਸ ਤਰ੍ਹਾਂ ਗੁਰੂ ਦੇ ਸ਼ਬਦ ਨਾਲ ਲੜ ਕੇ ਮਿਲ ਗੁਰ ਸੰਗਤ ਪਾਵੂੰ ਪਾਰ, ਉਹ ਪਾਰ ਹੋ ਜਾਂਦਾ ਹੈ, ਇਹਨਾਂ ਬੁਰਾਈਆਂ ਤੋਂ ਬਚ ਜਾਂਦਾ ਹੈ। ਸ਼ਾਸਤ ਵੇਦ ਸਿਮਰਤ ਬਹੁ ਭੇਦ, 68 ਮੱਜਨ ਹਰ ਰਸ ਰੇਦ। ਵੇਦ ਸ਼ਾਸਤਰ ਸਿਮਰਤੀਆਂ ਬਹੁਤ ਭੇਦ ਦੀਆਂ ਗੱਲਾਂ ਦੱਸਦੇ ਨੇ, ਆਪਣੇ ਪਾਸੋਂ ਧਰਮ ਦੀਆਂ ਗੱਲਾਂ ਦੱਸਣ ਦਾ ਯਤਨ ਕਰਦੇ ਨੇ। 68 ਤੀਰਥਾਂ ਦੇ 68 ਤੀਰਥ ਬਣ ਗਏ, ਉਹਨਾਂ ਦੇ ਇਸ਼ਨਾਨ ਲਈ ਪ੍ਰੇਰਨਾ ਕਰਦੇ ਨੇ। ਪਰ ਹਰ ਰਸ ਰੇਦ, ਜਿਸਨੇ, ਰੇਦ ਮਾਨੇ ਹਿਰਦੇ, ਜਿਸਨੇ ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਰਸ ਪ੍ਰਾਪਤ ਕਰ ਲਿਆ, ਜੋ ਗੁਰੂ ਸ਼ਬਦ ਦੇ ਰਾਹੀਂ ਜੀਵਨ ਦੀ ਕਮਾਈ ਕਰਕੇ ਪ੍ਰਭੂ ਦੇ ਅਨੁਭਵ ਵਿੱਚ ਆ ਪਹੁੰਚਿਆ, ਉਹਦੇ ਲਈ 68 ਮੱਜਨ ਕਰਨ ਦੀ, ਉਹ 68 ਤੀਰਥਾਂ ਤੇ ਜਾਣ ਨੂੰ ਉਹਨੂੰ ਧੱਕੇ ਖਾਣ ਦੀ ਲੋੜ ਨਹੀਂ ਹੈ। ਨਾ ਇਸ ਨੂੰ ਵੇਦਾਂ ਸ਼ਾਸਤਰਾਂ ਦੀ ਵਿਚਾਰ ਦੀ ਕੋਈ ਚਿੰਤਾ ਕਰਨੀ ਚਾਹੀਦੀ ਹੈ ਬਈ ਇਹ ਨਾ ਪੜ੍ਹੇ ਤੇ ਕੀ ਬਣੇਗਾ। ਨਾ, ਸਭ ਤੋਂ ਬੜੀ ਵਿਦਿਆ ਦਾ ਸਾਰ ਹੀ ਇਹ ਹੈ ਕਿ ਅਸੀਂ ਪਰਮਾਤਮਾ ਦੇ ਅਨੁਭਵ ਕਰਕੇ, ਉਸ ਨੂੰ ਹਰ ਪਾਸੇ ਮਹਿਸੂਸ ਕਰਕੇ ਪਰਮਾਤਮਾ ਦੀ ਹਾਜ਼ਰ ਨਾਜ਼ਰਤਾ ਵਿੱਚ ਵਿਚਰੀਏ। ਇਹ ਨਾ ਸਮਝੀਏ ਕਿ ਬਹੁਤ ਦੂਰ ਹੈ, ਜੋ ਮਰਜ਼ੀ ਕਰਦੇ ਜਾਈਏ, ਸਾਨੂੰ ਕੌਣ ਦੇਖਣ ਵਾਲਾ। ਨਹੀਂ, ਪਰਮਾਤਮਾ ਨੂੰ ਅੰਗ ਸੰਗ ਮਹਿਸੂਸ ਕਰਦੇ ਹੋਏ ਕਿ ਉਹਦੀ ਹਾਜ਼ਰੀ ਵਿੱਚ ਹਰ ਕਰਮ ਕਰੀਏ ਤਾਂ ਕਿ ਕੁਝ ਬੁਰਾਈ ਨਾ ਹੋਵੇ। ਬਸ ਇਹ ਉੱਚਾ ਸੁੱਚਾ ਜੀਵਨ ਜਿਹੜਾ ਹੈ, ਇਹ ਸਾਰੇ ਵੇਦਾਂ ਸ਼ਾਸਤਰਾਂ ਇਸ਼ਨਾਨਾਂ ਦਾ ਇਹ ਨਿਚੋੜ ਹੈ। ਗੁਰਮੁਖ ਨਿਰਮਲ ਮੈਲ ਨਾ ਲਾਗੈ। ਇਹ ਗੁਰਮੁਖ ਬਣਿਆ, ਫਿਰ ਇਹਨਾਂ ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਫਿਰ ਕਿਸੇ ਨਾ ਸਵਰਗ ਦੀ ਲਾਲਸਾ ਤੇ ਨਾ ਨਰਕ ਦਾ ਡਰ, ਕਿਉਂਕਿ ਗੁਰਮੁਖ ਨਿਰਮਲ, ਨਿਰਮਲ ਹੋ ਗਿਆ, ਮੈਲ ਨਾ ਲਾਗੈ, ਉਹਨਾਂ ਨੂੰ ਵਿਕਾਰਾਂ ਦੀ, ਬੁਰਾਈਆਂ ਦੀ ਮੈਲ ਨਹੀਂ ਲੱਗਦੀ। ਨਾਨਕ ਹਿਰਦੈ ਨਾਮ ਵੱਡੇ ਧੁਰ ਭਾਗੈ। ਹੇ ਨਾਨਕ, ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ। ਇਹ ਉਹਨਾਂ ਦੇ ਬੜੇ ਵੱਡੇ ਭਾਗ ਧੁਰ ਪ੍ਰਭੂ ਦੀ ਮਿਹਰ ਨਾਲ ਜਾਗ ਪੈਂਦੇ ਨੇ।
ਨਾਨਕ ਹਿਰਦੈ ਨਾਮ ਵੱਡੇ ਧੁਰ ਭਾਗੈ। ਧੁਰ ਤੋਂ ਮਿਲੇ ਇਹ ਭਾਗ, ਪ੍ਰਭੂ ਦੀ ਨਜ਼ਰ ਕਰਮ ਦੀ ਬਖਸ਼ਿਸ਼, ਹਿਰਦੇ ਵਿੱਚ ਨਾਮ ਆ ਵਸਦਾ ਹੈ, ਜਿਹੜਾ ਹੀ ਸਾਰਿਆਂ ਧਾਰਮਿਕ ਕਰਮਾਂ ਦਾ ਨਿਚੋੜ ਹੈ। ਸਾਰੇ ਕਰਮ ਨਾਮ ਦੇ ਅੱਗੇ ਦਗਧ ਹੋ ਜਾਂਦੇ ਨੇ, ਜਦੋਂ ਨਾਮ ਹਿਰਦੇ ਜਾ ਕੇ ਵਸ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।